ਜੀ ਹਮਾਰਾ ਜੀ ਮੈਂ ਫੋਟੋ ਕਰਾਉਣ ਆਇਆ ਟਰਾਈ ਜਣਾਇਆ ਤੋ ਇਹ ਫੋਟੋ ਵਾਲਾ ਸਿਸਟਮ ਬੰਦ ਵਾ ਤੋ ਕਦੇ ਠਰਕੇ ਹੋ ਜਾ ਪਤਾ ਨਹੀਂ ਕਿਦੋਂ ਖੁੱਲਤ ਰੇ ਪਤਾ ਨਹੀਂ ਜਦੋਂ ਖੁੱਲਦਾ ਸੇਵਾ ਬੰਦ ਪਿਆ ਮੈਂ ਜੁੰਦਾ ਉਹ ਜ਼ਰ ਬਾਜਰ ਆਇਆ ਵੀਰ ਫੋਟੋ ਨਹੀਂ ਹੋਦੀ ਫੋਟੋ ਨਹੀਂ ਹੈ ਟੈਂਟਾ ਕੋ ਬਸਰਾ ਆਇਆ ਟਰਾਈ ਪਾਈ ਵੀ ਨਹੀਂ ਹੁੰਦੀ ਅਜੇ ਟਰਾਈ ਕੀ ਕਰਾਉਣਾ ਸੀ ਆਪਣਾ ਮੈਲ ਸਲਸ ਬੁਲਾਉਣਾ ਹੈ ਕੀ ਕੀ ਹੈ ਹਾਂ ਕਿੰਨੇ ਕਿਨੇ ਕਹਿੰਦੇ ਸਿਸਟਮ ਉਹ ਸੈੱਡ ਬੰਦ ਹੋਈ ਹੈ ਖੁੱਲਦੀ ਤਾਂ ਸਾਡੀ ਫੋਟੋ ਹੋਈਗੀ ਕਿੰਨਾ ਚਿਰ ਹੋ ਗਿਆ ਇਹਨੂੰ ਕਿੰਨਾ ਕੋ ਗਿਆ ਵੇ ਬੰਦ ਕਰ। ਆਹ ਪਾਰਾ ਸਾਡੇ ਬਾਰਾ ਛੇ ਦਾ ਹੋ ਪਾਵਾ। ਇਹ ਜਿਹਾ ਇਦਾਂ ਹੀ ਹੈ। ਅਜ ਬੰਦ ਪਈ ਇਹ ਕਿਨੇ ਬਾਜੋ ਛੁੱਲੇ ਦੀ ਭੇਪੜੋੜੀ। ਆਹ ਅਸ਼ਮੀਲ ਘੁਮਾਰਾ ਜੀ ਕੀ ਦਿੱਕਤ ਆਂਦੀ ਤੇ? ਮੈਂ ਬੇਟੇ ਦਾ ਲਾਇਸੈਂਸ ਦੀ ਟ੍ਰਾਇਲ ਤੋਂ ਆਣ ਆਇਆ ਸੀ ਜੀ। 9 ਤੋਂ 11 ਵਜੇ ਦਾ ਟਾਈਮ ਹੈ। ਹੁਣ ਤੱਕ ਇਹਨਾਂ ਦੇ ਕੈਮਰੇ ਨਹੀਂ ਚੱਲੂ ਆਏ। ਹੁਣ ਜਸਟ ਅ ਮੋਮੈਂਟ ਲਈ ਚੱਲੂ ਆਏ ਨੇ ਜੀ। ਬਹਾਨੇ ਲਾਈਟ ਹੈ ਨਹੀਂ, ਇਹ ਹੈ ਨਹੀਂ, ਉਹ ਹੈ ਨਹੀਂ। ਬਹੁਤ ਜ਼ਿਆਦਾ। ਤੇ ਟ੍ਰਾਇਲ ਲੈ ਰਹੇ ਕੋਹਣਾ ਬੰਦਾ ਸਵਾਲ ਜੀ। ਉੱਧਰ ਡਿਪਾਰਟਮੈਂਟ 'ਤੇ ਕੋਈ ਬੰਦਾ ਹੋਊਗਾ ਜੀ ਕੈਮਰੇ ਕਿਨੇਚਰ ਬੰਦ ਰਿਹਾ ਤੇ ਖੁਸ਼ ਆਈ ਕਿਉਂ ਬੰਦ ਵਾਈ ਇੰਨੇ ਵੇ ਜਿਹੜੇ ਕੋਰਪੋਰੇਟ ਅੱਛਾ ਜੀ ਕੋਈ ਜਵਾਬ ਨਹੀਂ ਆ ਜਿਹੜੀ ਪੰਜ ਮਿੰਟ ਪਹਿਲੇ ਤਾਂ 300 ਹੋ ਜੀ ਬਿਲਕੁਲ ਹੋਣ ਗਿਆ ਜੀ ਕਿਉਂ ਨਹੀਂ ਹੋਣ ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਨਹੀਂ ਕਿੰਨੀ ਕੀ ਦਿੱਕਤ ਆਂਦੀ ਹੈ ਦਿੱਕਤ ਤੁਹਾਡੇ ਸਾਹਮਣੇ ਇਹ ਲਗਾਤਾਰ ਦਿੱਕਤ ਦੀ ਹੈ ਜੀ 9 ਤੋਂ 11 ਵਜੇ ਦਾ ਟਾਈਮ ਆਇਆ ਔਰ ਅਪਾਇੰਟਮੈਂਟ ਦੇ ਉੱਤੇ ਸਾਫ਼ ਲਿਖਿਆ ਹੋਇਆ 7 ਤੋਂ 9 ਤੋਂ 11 AM ਪਰ 1 ਵਜੇ ਤੋਂ ਸਟਾਰਟ ਕਰਨ ਦੇਣਾ ਹੈ ਕੀ ਕਰ ਲੈਣਾ ਕਹਿੰਨੇ ਅੱਛਾ ਇਹਨੂੰ ਘਰੋਂ ਲਈ ਆਇਸੀ ਹਾਂ ਇੱਥੇ 2 ਘੰਟੇ ਹੋ ਗਏ ਆ। ਹਾਂ ਕੀ ਕਹਿੰਦੇ ਨੇ? ਕਹਿੰਦੇ ਕਿ ਪਹਿਲੇ ਤੇ ਕਹਿੰਦੇ ਸੀ ਕਿ ਕੱਲ੍ਹ ਜੀ ਠੀਕ ਨਹੀਂ ਸੈਂਕੜਾ ਕਿਹਾ ਹੋਰ ਸੈਂਕੜੇ ਦੁਆਰਾ ਹਾਂ ਸੈਂਕੜੇ ਦੁਆਰਾ ਜੰਦੇ ਦੋ ਦੋ ਖੜੇ ਸਾਰੇ ਇੱਥੇ। ਹਾਂ ਉਹ ਕਹਿੰਦੇ ਕਿ ਸਰਵਰ ਡਾਊਨ ਹੈ। ਸ਼ਟ ਡਾਊਨ ਹੋ ਵੀ ਗਿਆ। ਹਾਂ ਕਹਿੰਦੇ ਕਰਕੇ ਆ ਮੇਰੀ ਇੱਕ ਇੰਟੇਜਰ ਤੋਂ ਖੜਿਆ। ਹਾਂ ਅੱਗੇ ਕੋਈ ਡੈਕਸ ਬੈਠਾ ਹੋ ਕੇ ਅਗਲੇ ਬੰਨੇ? ਨਹੀਂ ਕੋਈ ਬੈਠੇ ਕਿ ਹੁਣੀਆਂ। ਕੋਈ ਵੀ ਨਹੀਂ ਇੱਥੇ ਕੋਈ ਕੋਈ ਨਹੀਂ। ਹਾਂ ਖਾਲੀ ਵੀ ਆ ਸਾਰਾ। ਦੇਖੋ ਬੁੱਕੀ ਖਾਲੀ ਪਈ ਆ। ਹਾਂ ਹੁਣ ਕੀ ਕਹਿੰਦੇ ਕਦੋਂ ਚੱਲਣੀ ਆ? ਕੀ ਕੀ ਕਹਿੰਦੇ ਕੋਈ ਪਤਾ ਨਹੀਂ ਉੱਪਰ ਦੇ ਅਧਿਕਾਰੀ ਮੇਰੇ ਨਾਲ ਗੱਲਬਾਤ ਕੀਤੀ ਕਿ ਨਾ ਅਰੇ ਇੱਥੇ ਖੜਿਆ ਹੁਣ ਇੱਥੋਂ ਇੱਕ ਵਾਰੀ ਚੱਲ ਜਾਓ ਦੁਬਾਰਾ ਇੱਥੇ ਲਾਈਨ 'ਚ ਖੜੇ ਨਹੀਂ ਹੁੰਦੇ ਇੱਥੇ ਹਾਂ ਫੇਰ ਜਾ ਕੇ ਫਿਰ ਸਤੋ ਪਿੱਛੇ ਦੀ ਬੰਦਿਆ ਦੇ ਪਿੱਛੇ ਜਾਣਾ ਪੈਂਦਾ ਕਿੰਨਾ ਖਜਲ ਖਾਈ ਸਮਝਣਾ ਪੈਣਾ ਕਿੰਨਾ ਖਜਲ ਹੋਣਾ ਪੈਣਾ ਅੱਜ ਸਰ ਦੇਖੋ ਤੁਹਾਡੇ ਸਾਹਮਣੇ ਹੀ ਹੈ ਸਾਰੇ ਦੇਖੋ ਕਿ ਨਹੀਂ ਵੀ ਦੇ ਜਾਉ ਹਾਂ ਅੱਗ ਬਿਲਾ ਉਹਦੇ ਖੜੇ ਹੈ ਸਾਰੇ ਹਾਂ ਕੋਈ ਨਹੀਂ ਆਇਆ ਬੈਠਣ ਨੂੰ ਵੀ ਜਗ੍ਹਾ ਨਹੀਂ ਜੰਗਦੀ ਹਾਂ ਸੀਟ 'ਤੇ ਕੋਈ ਨਹੀਂ ਬਿਠਾ ਨਹੀਂ ਹੋਇਆ ਆਇਆ ਇਹ ਆਇਆ ਉਹ ਟੈਕਨੀਕਲ ਸੀ ਸਵੇਰ ਦਾ ਥੋੜੀ ਪ੍ਰੋਬਲਮ ਆ ਰਹੀ ਸੀ ਬਟ ਉਹਨੂੰ ਰਿਸੋਲਵ ਕਰਵਾ ਦਿੱਤਾ ਗਿਆ ਤੇ ਜਿੰਨਾ ਵੀ ਲੋਕਾਂ ਦੇ ਟੈਸਟ ਪੈਂਡਿੰਗ ਨੇ ਉਹ ਵਿਦਨ ਹਾਫ ਅਨ ਆਰ ਕਲੀਅਰ ਹੋ ਜਾਣਗੇ ਕਿਉਂਕਿ ਟੈਕਨੀਕਲ ਇਸ਼ੂ ਕਰਕੇ ਸਰਵਰ ਦੀ ਪ੍ਰੋਬਲਮ ਚੱਲ ਰਹੀ ਸੀ ਉਹ ਰਿਸੋਲਵ ਕਰਵਾ ਦਿੱਤੀ ਗਈ ਹੈ ਤੇ ਟੈਸਟ ਹੁਣ ਫੰਕਸ਼ਨਲੀ ਤੁਸੀਂ ਚੈੱਕ ਵੀ ਕਰ ਸਕਦੇ ਹੋ ਤੇ ਚੇਅਰ ਤੇ ਲੋਕ ਬੈਠੇ ਹੋਏ ਨੇ ਔਰ ਸ਼ਡਿਊਲ ਵਾਈਜ਼ ਹੀ ਸਾਰਿਆਂ ਦੇ ਟੈਸਟ ਲਏ ਜਾ ਰਹੇ ਨੇ ਜੇ ਕਿਸੇ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਮੈਂ ਹਮੇਸ਼ਾ ਲੋਕਾਂ ਨੂੰ ਅਵੇਅਰ ਕਰਦੀ ਆ ਕਿ ਮੇਰਾ ਆਫਿਸ ਮੈਂ ਆਫੀਸ਼ੀਅਲ ਆਵਰਸ ਦੇ ਵਿੱਚ ਵੀ ਵੈਸੇ ਵੀ ਕਿਸੇ ਨੂੰ ਕੋਈ ਦਿੱਕਤ ਆ ਰਹੀ ਹੈ ਤਾਂ ਮੈਂ ਅਵੇਲੇਬਲ ਹਾਂ ਜੇ ਕੋਈ ਐਸੀ ਪ੍ਰੋਬਲਮ ਫੇਸ ਕਰਦਾ ਹੈ ਤਾਂ ਮੈਨੂੰ ਡਾਇਰੈਕਟਲੀ ਦੱਸ ਸਕਦਾ ਹੈ ਉਦੋਂ ਠੁਕੋਂ ਐਕਸ਼ਨ ਵੀ ਲਿਆ ਜਾਏਗਾ ਬਟ ஏ ਕਿ ਜਨਤਾ ਨੂੰ ਕੋਈ ਪਰੇਸ਼ਾਨੀ ਨਹੀਂ ਆਉਂਦੀ ਜਾਈ ਲੋਕਾਂ ਦੇ ਕਹਿਣ ਮੁਤਾਬਕ ਇਹ ਐਪੀ ਜਦੋਂ ਬਥੇਰੇ ਜਾਂਦੇ ਆ ਸਾਨੂੰ ਕਾਰਜਾਂ ਵਿੱਚ ਉਹ ਜਾਂਦੇ ਆ ਵੀ ਆਹ ਕਾਰਜ ਕਿਹੜਾ ਹੈ ਇਹ ਕਰਦੇ ਇਹ ਤਾਂ ਜਟਰੂ ਨੇ ਉਹ ਕੰਮ ਚਾ ਕੋਈ ਨਹੀਂ ਨਹੀਂ ਐਸਾ ਕੋਈ ਕੇਸ ਜੇ ਤੁਹਾਡੇ ਧਿਆਨ ਚ ਆ ਤਾਂ ਮੈਨੂੰ ਦੱਸੋ ਬਿਕਾਜ਼ ਮੇਰੇ ਸਟ੍ਰਿਕਟ ਆਰਡਰਸ ਨੇ ਕਿ ਜੋ ਵੀ ਹੈ ਨਿਯਮਾਂ ਕਾਨੂੰਨਾਂ ਦੇ ਅਨੁਸਾਰ ਕੀਤਾ ਜਾਏਗਾ ਰੂਲਸ ਦੇ ਮੁਤਾਬਕ ਕੀਤਾ ਜਾਏਗਾ ਔਰ ਕਿਸੇ ਵੀ ਅਨਔਥਰਾਇਜ਼ ਬੰਦੇ ਨੂੰ ਐਕਸੈਸ ਜਿਹੜੀ ਆ ਜਾਂ ਐਂਟਰੀ ਨਹੀਂ ਅਲਾਉਡ ਜੀ ਕੋਰਡੀ ਜੇ ਤੁਹਾਨੂੰ ਕੋਈ ਸਪੈਸੀਫਿਕ ਇਸ਼ੂ ਹੈ ਤੁਸੀਂ ਮੈਨੂੰ ਅਪਰਾਇਜ਼ ਕਰਾ ਦਿਓ ਜੇ ਉਹਦੇ ਕੋਈ ਟੈਕਨੀਕਲ ਜਾਂ ਕੋਈ ਰੂਲਸ ਦੇ ਅਕੋਰਡਿੰਗ ਇਸ਼ੂ ਹੋਏਗਾ ਉਹ ਹੋ ਜਾਊਗਾ ਉਹਦੀ ਉਂਜੀ ਕਾਪੀ ਕਰ ਜਿਹੜੀ ਤਾਂ ਹਾਂ ਉਹਦੇ ਵਿੱਚ ਉਹ ਪੰਜਾਬ ਲੈਵਲ ਦਾ ਜਿਹੜਾ ਪ੍ਰਿੰਟਿੰਗ ਵਾਲਾ ਇਸ਼ੂ ਹੈ ਉਹ ਵੀ ਮੁੱਖ ਦਫ਼ਤਰ ਦੇ ਪੱਧਰ ਤੇ ਉਹਨੂੰ ਵਿਚਾਰਿਆ ਜਾ ਰਿਹਾ ਹੈ ਉਹਦੇ ਵਿੱਚ ਵੀ ਰੈਜ਼ੋਲੂਸ਼ਨ ਜਿਹੜਾ ਹੈ ਉਹ ਜਲਦੀ ਪੋਸੀਬਲ ਹੋ ਸਕਦਾ ਹੈ ਔਰ ਕਿਉਂਕਿ ਦਿਨੋ ਦਿਨ ਜਿਹੜਾ ਆ ਉਹ ਲੋਕਾਂ ਦੀ ਜਿਹੜੀਆਂ ਜਿਹੜੀਆਂ ਅਪਰੂਵਲਸ ਨੇ ਜਾਂ ਜਿਹੜੀਆਂ ਐਪਲੀਕੇਸ਼ਨਸ ਨੇ ਉਹ ਵਧ ਰਹੀਆਂ ਨੇ ਅਸੀਂ ਉਹਨੂੰ ਸਟਰੀਮ ਲਾਈਨ ਕਰਨ ਦੀ ਕੋਸ਼ਿਸ਼ ਕਰਦੇ ਆਂ ਔਰ ਇਹ ਕੋਸ਼ਿਸ਼ ਕਰਦੇ ਆਂ ਕਿ ਜਿਹੜਾ ਵੀ ਕੰਮ ਹੋ ਰਿਹਾ ਉਹ ਸਮੂਥ ਤਰੀਕੇ ਨਾਲ ਹੋਵੇ ਬਟ ਰਸ਼ ਨੂੰ ਦੇਖਦੇ ਹੋਏ ਅਸੀਂ ਸਿਟਿੰਗ ਅਰੇਂਜਮੈਂਟ ਉਹਨਾਂ ਦੀਆਂ ਪਬਲਿਕ ਫੈਸਿਲਿਟੀਆਂ ਪਬਲਿਕ ਅਮੈਨਿਟੀਆਂ ਨੂੰ ਅਪਗ੍ਰੇਡ ਕਰਨ ਦੀ ਕੋਸ਼ਿਸ਼ ਵੀ ਕਰ ਰਹੇ ਆ ਤਾਂ ਕਿ ਕਿਸੇ ਨੂੰ ਕੋਈ ਦਿੱਕਤ ਨਾ ਕੋਈ ਤਾਂ ਪ੍ਰੋਬਲਮ ਹੋ ਜਾਏ ਪ੍ਰੋਬਲਮ ਅੱਜ ਤੋਂ ਹੀ ਸੋਲਵ ਹੋਣੀ ਸ਼ੁਰੂ ਹੋ ਗਈ ਹੈ ویسੇ ਤਾਂ ਟੈਕਨੀਕਲ ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਟੈਕਨੀਕਲ ਇਸ਼ੂ ਸੀ ਥੈਟ ਹੈਜ਼ ਬੀਨ ਰਿਜ਼ੋਲਵਡ ਉਹ ਠੀਕ ਹੋ ਚੁੱਕਾ ਹੈ